ਜੀ ਸਪੈਸ਼ਲ ਤੀਜ ਆ ਰਹੀ ਹੈ, ਹੁਣ ਰਾਖੀ ਦਾ ਤਿਉਹਾਰ ਆ ਰਿਹਾ ਹੈ, ਉਹਦੇ ਲਈ ਸਪੈਸ਼ਲ ਆਫਰ ਹੈ ਆਪਣੇ ਕੋਲ। ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆਪਾਂ ਸਰਪ੍ਰਾਈਜ਼ ਗਿਫਟ ਰੱਖਿਆ ਤੇ ਪੰਜ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਜਿਹੜੀ ਮੇਰੀ ਭੈਣ ਜੁੱਤੀ ਪਸੰਦ ਕਰੇਗੀ, ਉਹਨੂੰ ਉਹ ਜੁੱਤੀ ਗਿਫਟ ਦੇ ਤੌਰ ਤੇ ਦਿੱਤੀ ਜਾਏਗੀ।
ਹਾਂਜੀ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਤੇ ਦੋਸਤੋ, ਇੱਕ ਵਾਰੀ ਫਿਰ ਤੋਂ ਆਪਾਂ ਇੱਕ ਸੇਲ ਲੈ ਕੇ ਆਏ, ਬਹੁਤ ਵੱਡੀ ਸੇਲ ਸ਼ੁਰੂ ਹੋ ਗਈ ਹੈ ਬਾਜ਼ਾਰ ਨੰਬਰ ਦਸ ਗਿਆਰਾਂ ਦੇ ਤੀਸਰੇ ਚੌਂਕ ਉੱਪਰ ਨੰਦਨੀ ਪੰਜਾਬੀ ਜੁੱਤੀ ਤੇ। ਇਹ ਸੇਲ ਹੈ ਕੁਝ ਦਿਨਾਂ ਵਾਸਤੇ ਹੈਗੀ ਹੈ ਤੇ ਰੱਖੜੀ ਦਾ ਤਿਉਹਾਰ ਆ ਰਿਹਾ, ਭੈਣਾਂ ਵਾਸਤੇ ਬਹੁਤ ਵਧੀਆ ਆਫਰ ਇੱਥੇ ਆਉਣ ਵਾਲੇ ਨੇ। ਬਹੁਤ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਜਿਹੜੀਆਂ ਬਹੁਤ ਸਸਤੇ ਰੇਟਾਂ ਤੇ ਮਿਲਣ ਜਾ ਰਹੀ ਹੈ ਤੇ ਆਪਾਂ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਜੁੱਤੀਆਂ ਦੇ ਡਿਜ਼ਾਈਨ ਤੇ ਦੱਸਦੇ ਹਾਂ ਤੁਹਾਨੂੰ ਰੇਟ ਕਿਹੜੇ ਕਿਹੜੇ ਇੱਥੇ ਮਿਲਣ ਵਾਲੇ। ਨਮਸਕਾਰ ਅੰਕਲ ਜੀ, ਹੋਰ ਠੀਕ ਹੋ ਜੀ?
ਨਮਸਕਾਰ ਜੀ। ਬਹੁਤ ਵਧੀਆ ਜੀ, ਵਧੀਆ, ਬਹੁਤ ਵਧੀਆ।
ਤੇ ਦੋਸਤੋ, ਆਪਾਂ ਪਹੁੰਚ ਗਏ ਹਾਂ ਨੰਦਨੀ ਪੰਜਾਬੀ ਜੁੱਤੀ ਦੇ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ, ਤੇ ਆਪਣੇ ਨਾਲ ਨੇ ਰਜਿੰਦਰ ਜੀ ਤੇ ਮੈਡਮ ਰੇਖਾ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਅੱਜ ਆਪਾਂ ਨੂੰ ਦਿਖਾਉਣ ਜਾ ਰਹੇ ਆ। ਖਾਸ ਕਰਕੇ ਲੇਡੀਜ਼ ਵਾਸਤੇ ਸੇਲ ਹੈਗੀ ਹੈ। ਜਦੋਂ ਲੇਡੀਜ਼ ਵਾਸਤੇ ਸੇਲ ਹੁੰਦੀ ਹੈ ਤਾਂ ਲੇਡੀਜ਼ ਭੈਣਾਂ ਜਿਹੜੀਆਂ ਹੈਗੀਆਂ ਆਪੇ ਸ਼ੇਅਰ ਕਰ ਦਿੰਦੀਆਂ ਨੇ, ਤੁਸੀਂ ਵੀ ਦਬ ਕੇ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਮਹਿੰਗੀਆਂ ਜੁੱਤੀਆਂ ਜਿਹੜੀਆਂ ਬਹੁਤ ਹੀ ਸਸਤੇ ਰੇਟਾਂ ਤੇ ਮਿਲਣ ਜਾ ਰਹੀਆਂ। ਸਰ ਨਮਸਕਾਰ ਜੀ, ਸਵਾਗਤ ਹੈ ਜੀ।
ਨਮਸਕਾਰ ਨਮਸਕਾਰ ਸਰ, ਵਧੀਆ ਵਧੀਆ ਸਰ।
ਹੋਰ ਠੀਕ ਹੋ ਜੀ? ਦੱਸੋ ਜੀ ਸਾਡੇ ਦਰਸ਼ਕਾਂ ਨੂੰ ਵੀ ਕਿਹੜਾ ਆਪਾਂ ਆਫਰ ਸ਼ੁਰੂ ਕੀਤਾ ਜੀ।
ਸਰ, ਅਸੀਂ ਪੰਜਾਬੀ ਜੁੱਤੀ ਦੀ ਸੇਲ ਲਾਉਣ ਜਾ ਰਹੇ ਹਾਂ ਤੇ ਇਹਨਾਂ 'ਚ ਤੁਹਾਨੂੰ ਅਸੀਂ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਰੁਪਏ ਦੇ ਪ੍ਰੋਡਕਟ ਬੜੇ ਹੀ ਮਤਲਬ ਰੀਜ਼ਨੇਬਲ ਰੇਟ ਤੇ ਦਵਾਂਗੇ।
ਠੀਕ ਹੈ ਜੀ, ਠੀਕ ਹੈ।
ਜਿਵੇਂ
ਰਜਿੰਦਰ ਜੀ, ਕਿਹੜੇ ਡਿਜ਼ਾਈਨ ਸਾਡੇ ਦਰਸ਼ਕਾਂ ਨੂੰ ਦਿਖਾਉਣ ਜਾ ਰਹੇ ਹੋ ਅੱਜ ਜੀ, ਜਿਹੜੇ ਕਿ ਆਪਾਂ ਸੇਲ ਵਾਸਤੇ ਰੱਖੇ ਜੀ?
ਇਹ ਸਰ, ਇਹ ਡਿਸਪਲੇ ਲੱਗੀ ਹੋਈ ਹੈ, ਠੀਕ ਹੈ।
ਠੀਕ ਹੈ ਜੀ,
ਇਹ ਸਾਰੇ ਹੀ ਡਿਜ਼ਾਈਨ ਅਸੀਂ ਮਤਲਬ ਇਸੇ ਰੇਟ ਦੇਣੇ ਆ ਜਿਹੜੇ ਤੁਹਾਨੂੰ ਦਿਖਾਏ ਆ, ਬੈਨਰ ਦਿਖਾਏ ਹੈ।
ਠੀਕ ਹੈ ਜੀ,
ਛੇ ਸੌ ਰੁਪਏ ਦਾ ਇੱਕ ਤੇ ਹਜ਼ਾਰ ਰੁਪਏ ਦੇ ਦੋ ਪੈਰ, ਠੀਕ ਹੈ।
ਠੀਕ ਹੈ, ਠੀਕ ਹੈ,
ਜਿਵੇਂ ਤੁਸੀਂ ਆ ਦੇਖ ਲਓ ਪੈਰ ਸਾਰੇ।
ਠੀਕ ਹੈ, ਠੀਕ ਹੈ ਜੀ। ਇਹਨਾਂ ਡਿਜ਼ਾਈਨਾਂ ਨੂੰ ਕਹਿੰਦੇ ਕੀ ਨੇ?
ਇਹਨਾਂ ਨੂੰ ਡਿਜ਼ਾਈਨਾਂ ਨੂੰ ਕਹਿੰਦੇ ਆ, ਦੇਖੋ ਇਹ ਮਿਰਰ ਵਰਕ ਆ ਗਿਆ ਜਿਹੜਾ ਅੱਜਕੱਲ੍ਹ ਬਹੁਤ ਚੱਲ ਰਿਹਾ, ਠੀਕ ਹੈ।
ਠੀਕ ਹੈ, ਠੀਕ ਹੈ,
ਇਹ ਗਰਮੀਆਂ ਦਾ ਥ੍ਰੈਡ ਵਰਕ, ਠੀਕ ਹੈ।
ਠੀਕ ਹੈ,
ਇਹ ਸਟੋਨ ਵਰਕ ਆ ਗਿਆ, ਠੀਕ ਹੈ।
ਠੀਕ ਹੈ,
ਇਹ ਬੀਡਸ ਵਰਕ ਆ ਗਏ, ਠੀਕ ਹੈ।
ਠੀਕ ਹੈ,
ਇਸ ਤਰ੍ਹਾਂ ਮਤਲਬ ਇਹ ਸਾਰਾ ਇਹ ਜਿਹੜਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਨਾਂ ਦੇ ਜੁੱਤੀਆਂ ਦੇ ਉੱਤੇ ਤੇ ਵਧੀਆ ਮਤਲਬ ਜੁੱਤੀਆਂ ਬਣੀਆਂ ਹੋਈਆਂ ਤੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਲੈਸ ਤੇ ਲਾਤਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ
ਪਿੱਛੇ ਬੋਰਡ ਤੁਸੀਂ ਦਿਖਾਈ ਦਿੱਤਾ ਤੇ ਕੋਈ ਉਹ ਨਹੀਂ, ਜਿਹੜੀ ਚੀਜ਼ ਅਸੀਂ ਦਿਖਾਈ ਹੈ ਉਹੀ ਦਵਾਂਗੇ ਕਸਟਮਰ ਨੂੰ।
ਠੀਕ ਹੈ ਜੀ। ਸਾਈਜ਼ ਸਾਰੇ ਮਿਲ ਜਾਣਗੇ?
ਸਾਈਜ਼ ਮਿਲ ਜਾਣਗੇ, ਸਾਈਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਸਾਡੇ ਦਰਸ਼ਕ ਕਿਸ ਦੁਕਾਨ ਤੇ ਆਉਣਾ ਚਾਹਣ ਤਾਂ ਉਹਨਾਂ ਨੂੰ ਐਡਰੈਸ ਦੱਸ ਦਿਓ ਜੀ।
ਐਡਰੈਸ ਸਰ, ਨੰਦਨੀ ਪੰਜਾਬੀ ਜੁੱਤੀ ਸਾਡੀ ਸ਼ਾਪ ਦਾ ਨਾਂ ਹੈਗਾ ਤੇ ਗਿਆਰਾਂ ਤੇ ਦਸ ਦੇ ਵਿਚਕਾਰ ਤੀਜੇ ਚੌਕ ਤੇ ਸਾਡੀ ਦੁਕਾਨ ਪੈਂਦੀ ਹੈ।
ਜੀ ਜੀ, ਠੀਕ ਹੈ ਜੀ। ਮੋਬਾਈਲ ਨੰਬਰ ਵੀ ਸ਼ੇਅਰ ਕਰ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਪੰਦਰਾਂ ਜ਼ੀਰੋ ਪਚਵੰਜਾ ਤੇ ਨੜਿਨਵੇਂ ਅੱਠ ਸੌ ਉਣਾਨਵੇਂ ਚੌਂਤੀ ਸੱਤ ਸੌ ਬੱਤੀ, ਇਹ ਦੋ ਨੰਬਰ ਹੈਗੇ ਆ ਤੇ ਇਹਨਾਂ ਤੇ ਕੰਟੈਕਟ ਵੀ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ। ਤੇ ਸੇਲ ਕਿੰਨੇ ਦਿਨ ਤੱਕ ਰਹੇਗੀ ਜੀ?
ਤੇ ਸੇਲ ਕੁਛ ਇੱਕ ਦਿਨਾਂ ਤੱਕ ਲਾਈ ਅਸੀਂ ਤੇ ਰਿਸਪੌਂਸ ਜੇ ਸਾਨੂੰ ਵਧੀਆ ਮਿਲਦਾ ਤੇ ਅਸੀਂ ਥੋੜਾ ਵਧਾ ਵੀ ਸਕਦੇ ਹਾਂ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੋਸਤੋ, ਤੁਸੀਂ ਖਰੀਦਦਾਰੀ ਕਰਨ ਵਾਸਤੇ ਜਲਦ ਤੋਂ ਜਲਦ ਪਹੁੰਚੋ ਨੰਦਨੀ ਪੰਜਾਬੀ ਜੁੱਤੀ ਸੈਂਟਰ, ਦਸ ਗਿਆਰਾਂ ਨੰਬਰ ਦੇ ਤੀਸਰੇ ਚੌਂਕ ਉੱਪਰ ਹੈ। ਫੋਨ ਨੰਬਰ ਤੁਹਾਨੂੰ ਸਕਰੀਨ ਉੱਪਰ ਦੇ ਦਿਆਂਗੇ ਤੇ ਸ਼ੇਅਰ ਕਰਦੇ ਰਹੇ ਜੇ ਤਾਂ ਕਿ ਜਿਹੜਾ ਰਖੜੀ ਉੱਪਰ ਭੈਣਾਂ ਨੇ ਜਾਣਾ ਹੁੰਦਾ ਹੈ ਭਰਾਵਾਂ ਦੇ ਘਰੇ, ਤੇ ਉਹ ਜਿੰਨੇ ਵੀ ਹੋਣ ਜ਼ਿਆਦਾ ਤੋਂ ਜ਼ਿਆਦਾ ਜੁੱਤੀਆਂ ਇੱਥੋਂ ਲੈ ਕੇ ਜਾ ਸਕਣ ਬਹੁਤ ਘੱਟ ਰੇਟਾਂ ਉੱਪਰ। ਜਿਹੜੇ ਕਿ ਡਿਜ਼ਾਈਨ ਦੇਖੋ, ਤੁਸੀਂ ਸਾਹਮਣੇ ਡਿਜ਼ਾਈਨ ਵੇਖ ਰਹੇ ਹੋ, ਇਸ ਤਰ੍ਹਾਂ ਡਿਜ਼ਾਈਨ ਵੈਸੇ ਤੁਹਾਨੂੰ ਮਿਲਣੇ ਨਹੀਂ ਬਾਜ਼ਾਰ 'ਚ। ਸ਼ਾਨਦਾਰ ਡਿਜ਼ਾਈਨ ਹੈਗੇ ਆ। ਇਹੀ ਡਿਜ਼ਾਈਨ ਜਿਹੜੇ ਤੁਸੀਂ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਵਿੱਚ ਲੈਂਦੇ ਹੋ, ਲੇਕਿਨ ਤੁਹਾਨੂੰ ਬਹੁਤ ਘੱਟ ਰੇਟਾਂ ਉੱਪਰ ਮਿਲਣਗੇ, ਜਿਵੇਂ ਕਿ ਇੱਕ ਪੇਅਰ ਛੇ ਸੌ ਦਾ ਤੇ ਦੋ ਪੇਅਰ ਹਜ਼ਾਰ ਦੇ। ਇੰਦਰ ਜੀ, ਆਹ ਨਵੇਂ ਪ੍ਰੋਡਕਟ ਬਾਰੇ ਸਾਨੂੰ ਜਾਣਕਾਰੀ ਦੇ ਦਿਓ।
ਇਹ ਮਿਊਲਸ ਹੈਗੇ ਆ, ਇਹ ਅੱਜਕੱਲ ਬਹੁਤ ਟ੍ਰੈਂਡਿੰਗ 'ਚ ਹੈਗੇ ਆ ਤੇ ਇਹ ਵੀ ਅਸੀਂ ਸੇਲ 'ਚ ਹੀ ਲਾਏ ਹੋਏ ਆ।
ਠੀਕ ਹੈ, ਇਹ ਸੈਂਡਲ ਟਾਈਪ ਦੇ ਆ ਗਏ ਨਾ, ਸਲੀਪਰ ਟਾਈਪ ਦੇ ਜੀ।
ਇਹ ਹਾਂ, ਸੈਂਡਲ ਟਾਈਪ ਦੇ ਹੈਗੇ ਆ, ਇਹ ਬਹੁਤ ਚੱਲਦੇ ਆ ਅੱਜਕੱਲ, ਗਰਲਿਸ਼ ਆਈਟਮ ਹੈਗੀ ਹੈ, ਬਹੁਤ ਵਧੀਆ ਵਿਕਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਆਹ ਵੇਖੋ, ਆਹ ਥ੍ਰੈਡ ਵਰਕ ਪੂਰਾ ਇੱਕਦਮ ਵਧੀਆ ਕੀਤਾ ਹੋਇਆ, ਡਿਜ਼ਾਈਨਰ ਪੀਸ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਹੀਲ ਵਗੈਰਾ ਵੀ ਹੈਗੀ ਇਹਨਾਂ ਦੀ।
ਠੀਕ ਹੈ, ਇਹ ਬ੍ਰਾਈਡਲ ਜਿਵੇਂ ਕਿਸੇ ਨੇ ਲੈਣਾ ਹੋਵੇ ਗੋਲਡਨ ਤੇ ਹੀਲ ਹੈਗੀ ਹੈ, ਤੇ ਇਹ ਵੀ ਅਸੀਂ ਮਤਲਬ ਸੇਲ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਿਓਰ ਲੈਦਰ ਚ ਇਹ ਪਿਓਰ ਲੈਦਰ 'ਚ ਚੱਪਲ ਹੈਗੀ ਹੈ।
ਦੋਸਤੋ, ਸਾਡੇ ਨਾਲ ਨੇ ਰੇਖਾ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜੁੱਤੀਆਂ ਦੇ ਡਿਜ਼ਾਈਨ ਕਿਹੜੇ-ਕਿਹੜੇ ਹੈਗੇ ਆ, ਰੇਟ ਕੀ ਹੈਗੇ ਆ ਤੇ ਹੋਰ ਕੁਆਲਿਟੀਆਂ ਕਿਹੜੀਆਂ ਹੈਗੀਆਂ ਤੇ ਕਿਸ ਰੇਟ ਉੱਪਰ ਤੁਹਾਨੂੰ ਮਿਲਣ ਜਾ ਰਹੀਆਂ। ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਹਾਂਜੀ, ਨਮਸਤੇ, ਸਤਿ ਸ੍ਰੀ ਅਕਾਲ। ਦੇਖੋ ਸਰ, ਇਹ ਹੈ ਥ੍ਰੈਡ ਵਰਕ ਦੇ ਵਿੱਚ ਜੁੱਤੀ, ਹੈਂਡਮੇਡ ਜੁੱਤੀ ਹੋਏਗੀ, ਪਿਓਰ ਲੈਦਰ ਦੀ ਹੋਏਗੀ, ਨਾਲੇ ਸਾਰੀ ਵੈਰਾਈਟੀ ਪਿਓਰ ਲੈਦਰ 'ਚ ਹੀ ਅਵੇਲੇਬਲ ਹੈ ਸਾਡੇ ਕੋਲ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਇਹ ਦੇਖੋ, ਇਹ ਵਾਲਾ ਆਰਟੀਕਲ ਹੈ ਐਵਲਾਈਸ ਵਿੱਚ, ਥ੍ਰੈਡ ਵਰਕ, ਪਾਕਿਸਤਾਨੀ ਲੁੱਕ ਦਾ ਆਰਟੀਕਲ ਹੈ ਇਹ।
ਠੀਕ ਹੈ ਜੀ,
ਬਿਲਕੁਲ ਲੇਟੈਸਟ ਲੇਟੈਸਟ ਆਰਟੀਕਲ ਹੋਣਗੇ ਸਾਡੇ ਕੋਲ।
ਠੀਕ
ਇਹ ਦੇਖੋ, ਸਟੋਨ ਵਰਕ ਮਲਟੀ ਕਲਰ 'ਚ,
ਠੀਕ ਹੈ ਜੀ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਬਹੁਤ ਡੀਸੈਂਟ ਆਰਟੀਕਲ ਹੈ, ਆਨਲਾਈਨ ਆਰਟੀਕਲ ਹੈ ਨਾਲੇ ਇਹ ਵਾਲਾ, ਪਿਓਰ ਤਿੱਲੇ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਕੋਲ ਚਾਰ ਪੰਜ ਤਰ੍ਹਾਂ ਦੇ ਆਰਟੀਕਲ ਮਿਲ ਜਾਣਗੇ। ਇਹ ਦੇਖੋ ਜੀ, ਇਹ ਵੈਲਵਟ ਤੇ ਤਿੱਲਾ ਹੈ।
ਠੀਕ ਹੈ। ਇਹ ਆਮ ਤੌਰ ਤੇ ਬ੍ਰਾਈਡਲ ਟਾਈਪ 'ਚ ਹੈਗੀ ਆ।
ਹਾਂਜੀ, ਕੈਜੂਅਲ ਵੀ ਵੀਅਰ ਹੋ ਜਾਂਦੀ ਹੈ ਇਹ, ਪਾਰਟੀ ਵੀਅਰ ਵੀ ਵੀਅਰ ਹੋ ਜਾਂਦੀ ਹੈ।
ਠੀਕ ਹੈ ਜੀ,
ਇੱਕ ਅੱਜ ਕੱਲ੍ਹ ਇਹ ਚੀਜ਼ ਬਹੁਤ ਚੱਲ ਰਹੀ ਹੈ, ਕਟ ਵਰਕ।
ਠੀਕ ਹੈ ਜੀ,
ਇਹਦੇ ਚ ਤੁਹਾਨੂੰ ਕਲਰ ਅਵੇਲੇਬਲ ਹੋ ਜਾਣਗੇ ਤਿੰਨ ਚਾਰ, ਸਾਰੇ ਸਾਈਜ਼ ਅਵੇਲੇਬਲ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ,
ਆ ਦੇਖੋ ਜੀ, ਪਾਕਿਸਤਾਨੀ ਲੁੱਕ ਚ ਆਰਟੀਕਲ।
ਠੀਕ ਹੈ ਜੀ। ਇਹਨਾਂ ਸਾਰਿਆਂ ਰੇਟ ਕੀ ਰਹਿਣ ਵਾਲੇ ਆ?
ਹਾਂਜੀ, ਇਹਨਾਂ ਦਾ ਰੇਟ ਇਸ ਟਾਈਮ ਅਸੀਂ ਸੇਲ ਕਰ ਰਹੇ ਹਾਂ ਬਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਤੱਕ ਦੀ ਕੋਸਟ, ਬਟ ਆਪਾਂ ਆਫਰ ਦੇ ਰਹੇ ਹਾਂ ਰਾਖੀ ਤੇ ਤੀਜ ਸਪੈਸ਼ਲ।
ਠੀਕ ਹੈ ਜੀ, ਠੀਕ
ਉਹਦੇ ਤੇ ਕੀ ਹੋਏਗਾ, ਇੱਕ ਪੇਅਰ ਛੇ ਸੌ ਦਾ, ਟੂ ਪੇਅਰ ਹਜ਼ਾਰ ਰੁਪੀਸ ਦੇ।
ਠੀਕ ਹੈ ਜੀ। ਇੰਨੇ ਸਸਤੇ, ਕਿਆ ਬਾਤ।
ਹਾਂਜੀ, ਇਹ ਸਾਡੀ ਭੈਣਾਂ ਲਈ ਅਸੀਂ ਆਫਰ ਲਗਾਈ ਹੈ ਰਾਖੀ ਸਪੈਸ਼ਲ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹਦੇ 'ਚ ਇੱਕ ਵੈਰਾਈਟੀ ਹੋਰ ਹੋਏਗੀ। ਇਹ ਦੇਖੋ ਜੀ, ਕੈਜੂਅਲ 'ਚ ਫੈਂਸੀ ਆਈਟਮ।
ਠੀਕ ਹੈ ਜੀ,
ਇਹਦੇ 'ਚ ਵੀ ਤੁਹਾਨੂੰ ਬਹੁਤ ਤਰ੍ਹਾਂ ਦੇ ਆਰਟੀਕਲ ਤੇ ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ। ਇਹ ਦੇਖੋ ਜੀ, ਸਾਰਾ ਲੈਦਰ ਪੈਚਿੰਗ ਦਾ ਕੰਮ ਹੈ।
ਠੀਕ ਹੈ ਜੀ, ਬਹੁਤ ਵਧੀਆ ਜੀ।
ਇਹਦੇ ਚ ਬਹੁਤ ਆਰਟੀਕਲ ਅਵੇਲੇਬਲ ਹੈਗੇ ਨੇ, ਆਪਣੀ ਸ਼ਾਪ ਤੇ ਵਿਜ਼ਿਟ ਕਰੋ। ਦੇਖੋ, ਐਲੀਫੈਂਟ ਆਰਟੀਕਲ, ਆਨਲਾਈਨ ਆਰਟੀਕਲ ਹੈ।
ਠੀਕ ਹੈ ਜੀ।
ਬਹੁਤ ਵੈਰਾਈਟੀ ਹੋਏਗੀ ਆਪਣੇ ਕੋਲ, ਅਨਲਿਮਟਿਡ ਸਟਾਕ ਹੈਗਾ।
ਠੀਕ ਹੈ। ਵਾਹ ਜੀ, ਬਹੁਤ ਵਧੀਆ ਡਿਜ਼ਾਈਨ ਹੈ।
ਹਾਂਜੀ, ਇਹ ਹੋ ਗਏ ਜੀ ਜੁੱਤੀ 'ਚ। ਇਸ ਤੋਂ ਇਲਾਵਾ ਇਹ ਚੀਜ਼ ਦੇਖੋ, ਬਿਲਕੁਲ ਲੇਟੈਸਟ ਤੇ ਨਿਊ। ਇਹਦੇ 'ਚ ਆਪਣੇ ਕੋਲ ਫਲੈਟ ਆਰਟੀਕਲ ਵੀ ਮਿਲ ਜੇਗਾ, ਹੀਲਸ ਵਾਲਾ ਆਰਟੀਕਲ ਵੀ ਮਿਲ ਜੇਗਾ।
ਠੀਕ ਹੈ ਜੀ।
ਜਿਹੜੀਆਂ ਭੈਣਾਂ ਆਪਣੀ ਫਲੈਟ ਨਹੀਂ ਪਾਉਂਦੀਆਂ, ਉਹ ਹੀਲਸ ਵਾਲਾ ਆਰਟੀਕਲ ਟਰਾਈ ਕਰ ਸਕਦੀਆਂ ਨੇ।
ਠੀਕ ਹੈ।
ਹੈਂਡਵਰਕ 'ਚ ਰਹੇਗਾ। ਇਹਦੇ 'ਚ ਦੋ ਕਲਰ ਅਵੇਲੇਬਲ ਨੇ, ਸਾਰੇ ਸਾਈਜ਼ ਅਵੇਲੇਬਲ ਨੇ।
ਠੀਕ ਹੈ ਜੀ।
ਹਾਂਜੀ, ਇਹਦੇ ਆਰਟੀਕਲ ਦਿਖਾਨੀ ਆ ਤੁਹਾਨੂੰ। ਆ ਦੇਖੋ, ਕਿੰਨਾ decent article, party wear article ਹੈ।
ਠੀਕ ਹੈ ਜੀ।
ਹੀਲ ਦੇ ਵਿੱਚ ਆਏਗਾ ਜੀ ਇਹ। ਇਹ ਦੇਖੋ, ਵਾਈਟ ਦੇ ਉੱਪਰ ਥ੍ਰੈਡ ਵਰਕ,
ਕੀ ਬਾਤ ਹੈ ਜੀ, ਬਹੁਤ ਵਧੀਆ।
ਬਹੁਤ ਸੋਹਣਾ ਤੇ ਆਨਲਾਈਨ ਆਰਟੀਕਲ ਹੈ।
ਐਡਰੈਸ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਜੀ।
ਹਾਂਜੀ, ਗਲੀ ਨੰਬਰ ਗਿਆਰਾਂ ਦਸ ਦੇ ਤੀਸਰੇ ਚੌਕ ਤੇ ਆਪਣੀ ਦੁਕਾਨ ਹੈ, ਨੰਦਨੀ ਪੰਜਾਬੀ ਜੁੱਤੀ।
ਠੀਕ ਹੈ ਜੀ। ਤੇ ਸਕੀਮ ਕਦੋਂ ਤੱਕ ਰਹਿਣ ਵਾਲੀ ਹੈ ਜੀ?
ਇਹ ਸਕੀਮ ਜੀ ਜਿੰਨਾ ਟਾਈਮ ਸਟਾਕ ਹੈ।
ਠੀਕ ਹੈ ਜੀ, ਮਤਲਬ ਕੁਝ ਦਿਨ ਵਾਸਤੇ।
ਹਾਂਜੀ ਹਾਂਜੀ, ਕੁਝ ਦਿਨ ਲਈ ਹੈ।
ਠੀਕ ਹੈ ਜੀ।
ਇਹ ਕਹਿੰਦੇ ਚ ਇੱਕ ਆਹ ਵਾਲਾ ਆਰਟੀਕਲ ਹੈ, ਦੇਖੋ, ਇਹ ਫਲੈਟ ਚੱਪਲ ਦੇ ਵਿੱਚ ਆਰਟੀਕਲ ਆਇਆ ਹੈ।
ਠੀਕ ਹੈ ਜੀ।
ਛੋਟੀ ਜੀ ਹੀਲ ਹੈ ਪਿੱਛੇ, ਫਲੈਟ ਚੱਪਲ, ਹੈਂਡ ਵਰਕ ਦਾ ਆਰਟੀਕਲ ਹੈ।
ਠੀਕ ਹੈ।
ਇਹਦੇ ਚ ਦੋ ਡਿਜ਼ਾਈਨ ਹੈ, ਇੱਕ ਮਲਟੀ ਕਲਰ ਦਾ ਡਿਜ਼ਾਈਨ ਹੈ, ਇੱਕ ਇਹਦੇ ਵਿੱਚ ਗੋਲਡਨ ਕਲਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਦਰਸ਼ਕ ਸਾਡੇ ਸ਼ੇਅਰ ਕਰਨਗੇ ਵੀਡੀਓ ਨੂੰ ਜਾਂ ਇੱਥੇ ਆ ਕੇ ਖਰੀਦਦਾਰੀ ਕਰਨਗੇ, ਉਹਨਾਂ ਵਾਸਤੇ ਵੀ ਕੋਈ ਯੋਜਨਾ ਹੈਗੀ ਹੈ ਜੀ? ਕੋਈ ਉਹਨਾਂ ਨੂੰ ਐਕਸਟਰਾ ਮਿਲੇਗਾ ਜੀ?
ਹਾਂਜੀ ਹਾਂਜੀ, ਕਿਉਂ ਨਹੀਂ ਜੀ। ਸਪੈਸ਼ਲ ਤੀਜ ਆ ਰਹੀ ਹੈ ਹੁਣ, ਰਾਖੀ ਦਾ ਤਿਉਹਾਰ ਆ ਰਿਹਾ, ਉਹਦੇ ਲਈ ਸਪੈਸ਼ਲ ਆਫਰ ਹੈ ਆਪਣੇ ਕੋਲ। ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆਪਾਂ ਸਰਪ੍ਰਾਈਜ਼ ਗਿਫਟ ਰੱਖਿਆ ਤੇ ਪੰਜ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਜਿਹੜੀ ਮੇਰੀ ਭੈਣ ਜੁੱਤੀ ਪਸੰਦ ਕਰੇਗੀ, ਉਹਨੂੰ ਉਹ ਜੁੱਤੀ ਗਿਫਟ ਦੇ ਤੌਰ ਤੇ ਦਿੱਤੀ ਜਾਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਨਾਲ ਨੇ ਬੰਟੀ ਜੀ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਕਿ ਗਿਫਟ ਕੀ ਮਿਲਣ ਜਾ ਰਿਹਾ ਹੈ। ਸ਼ੇਅਰ ਕਰਨ ਤੇ ਇਹਨਾਂ ਦਾ ਪੇਜ ਵੀ ਹੈਗਾ ਤੇ udyanxpress ਦਾ ਪੇਜ ਵੀ ਹੈਗਾ। ਤੁਸੀਂ ਸ਼ੇਅਰ ਕਰਨਾ ਹੈ ਤੇ ਫੋਲੋ ਕਰਕੇ ਆਉਣਾ ਹੈ, ਉਹਦੇ ਉੱਪਰ ਤੁਹਾਨੂੰ ਜਿਹੜਾ ਗਿਫਟ ਬਹੁਤ ਸ਼ਾਨਦਾਰ ਮਿਲਣ ਵਾਲਾ ਹੈ। ਹਾਂਜੀ ਬੰਟੀ ਜੀ, ਕੀ ਗਿਫਟ ਹੈ ਜੀ?
ਪਹਿਲਾਂ ਤਾਂ ਧਰਮਿੰਦਰ ਜੀ, udyanxpress ਜਿਹੜੇ ਚੈਨਲ ਨੂੰ ਦੇਖਦੇ ਪਏ ਆ, ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਨਮਸਕਾਰ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਦੋ ਹਜ਼ਾਰ ਦੀ ਖਰੀਦਦਾਰੀ ਕਰਦੇ ਆ, ਉਹਨਾਂ ਨੂੰ ਇੱਕ ਸਰਪ੍ਰਾਈਜ਼ ਗਿਫਟ ਹੈਗਾ, ਤੇ ਜਿਹੜੇ ਪੰਜ ਹਜ਼ਾਰ ਦੀ ਸ਼ੋਪਿੰਗ ਕਰਦੇ ਆ ਸਾਡੇ ਕੋਲ, ਉਹਨਾਂ ਨੂੰ ਇੱਕ ਜੁੱਤੀ ਉਹਨਾਂ ਦੀ ਚੁਆਇਸ ਦੀ ਫ੍ਰੀ ਦਿੱਤੀ ਜਾਊਗੀ।
ਠੀਕ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ।
ਤੇ ਦੋਸਤੋ, ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੇ। ਡਿਜ਼ਾਈਨ ਫਿਰ ਤੋਂ ਤੁਹਾਨੂੰ ਦਿਖਾ ਦਿਆਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ। ਜੇ ਤੁਸੀਂ ਇੱਕ ਵਾਰੀ ਆ ਗਏ ਨਾ ਤਾਂ ਐਂ ਦਿਲ ਕਰੇਗਾ ਵੀ ਤੁਸੀਂ ਸਾਰੀਆਂ ਸਾਰੀਆਂ ਜੁੱਤੀਆਂ ਇੱਥੋਂ ਲੈ ਜਾਓ। ਐਸੇ ਕਰਕੇ ਇਹਨਾਂ ਨੇ ਪੰਜ ਹਜ਼ਾਰ ਉੱਪਰ ਗਿਫਟ ਰੱਖਿਆ, ਕਿਉਂਕਿ ਇੱਕ ਵਾਰੀ ਤੁਸੀਂ ਇਹ ਜੁੱਤੀਆਂ ਵੇਖਣੀਆਂ ਸ਼ੁਰੂ ਕੀਤੀਆਂ ਤਾਂ ਪੰਜ ਹਜ਼ਾਰ ਦੀ ਸ਼ੋਪਿੰਗ ਕਦੋਂ ਕਰ ਲਓਗੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਐਡਰੈਸ ਤੁਸੀਂ ਨੋਟ ਕਰ ਲਓ, ਨੰਦਨੀ ਪੰਜਾਬੀ ਜੁੱਤੀ, ਗਲੀ ਨੰਬਰ ਦਸ ਗਿਆਰਾਂ, ਤੀਸਰਾ ਚੌਕ, abohar। ਤੇ ਦੋਸਤੋ, ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੇ, ਬਹੁਤ ਵਧੀਆ ਵੀਡੀਓ ਬਣੀ ਹੈ ਤੇ ਡਿਜ਼ਾਈਨ ਤੁਸੀਂ ਸਾਰੇ ਵੇਖ ਲਏ ਨੇ। ਡਿਜ਼ਾਈਨ ਇਸ ਤੋਂ ਇਲਾਵਾ ਹੋਰ ਵੀ ਬਹੁਤ ਨੇ ਤੇ ਤੁਸੀਂ ਜਿਹੜਾ ਆਣਾ ਹੈ, ਵਿਜ਼ਿਟ ਕਰਨੀ ਹੈ ਜਿਹੜਾ ਨੰਦਨੀ ਪੰਜਾਬੀ ਜੁੱਤੀ। ਤੁਸੀਂ ਮੋਬਾਈਲ ਨੰਬਰ ਨੋਟ ਕਰ ਲਓ, ਨੌਂ ਨੌਂ ਅੱਠ ਅੱਠ ਨੌਂ ਤਿੰਨ ਚਾਰ ਸੱਤ ਤਿੰਨ ਦੋ ਤੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੇ ਤੇ ਸ਼ੇਅਰ ਕਰਕੇ ਵਿਜ਼ਿਟ ਜ਼ਰੂਰ ਕਰਿਆ, ਕਿਉਂਕਿ abohar ਦੇ ਬਿਜ਼ਨਸ ਵਾਸਤੇ ਅਕਸਰ ਆਪਾਂ ਇਸ ਤਰ੍ਹਾਂ ਹੀ ਪ੍ਰਯਾਸ ਕਰਦੇ ਹਾਂ ਤੇ ਇਹ ਵੀ ਪ੍ਰਯਾਸ ਸਫਲ ਹੋਣਗੇ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਜੀ। ਸਪੈਸ਼ਲ ਤੀਜ ਆ ਰਹੀ ਹੈ, ਹੁਣ ਰਾਖੀ ਦਾ ਤਿਉਹਾਰ ਆ ਰਿਹਾ, ਉਹਦੇ ਲਈ ਸਪੈਸ਼ਲ ਆਫਰ ਹੈ ਆਪਣੇ ਕੋਲ। ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆਪਾਂ ਸਰਪ੍ਰਾਈਜ਼ ਗਿਫਟ ਰੱਖਿਆ ਤੇ ਪੰਜ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਜਿਹੜੀ ਮੇਰੀ ਭੈਣ ਜੁੱਤੀ ਪਸੰਦ ਕਰੇਗੀ, ਉਹਨੂੰ ਉਹ ਜੁੱਤੀ ਗਿਫਟ ਦੇ ਤੌਰ ਤੇ ਦਿੱਤੀ ਜਾਏਗੀ।
ਹਾਂਜੀ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਤੇ ਦੋਸਤੋ, ਇੱਕ ਵਾਰੀ ਫਿਰ ਤੋਂ ਆਪਾਂ ਇੱਕ ਸੇਲ ਲੈ ਕੇ ਆਏ, ਬਹੁਤ ਵੱਡੀ ਸੇਲ ਸ਼ੁਰੂ ਹੋ ਗਈ ਹੈ ਬਾਜ਼ਾਰ ਨੰਬਰ ਦਸ ਗਿਆਰਾਂ ਦੇ ਤੀਸਰੇ ਚੌਂਕ ਉੱਪਰ ਨੰਦਨੀ ਪੰਜਾਬੀ ਜੁੱਤੀ ਤੇ। ਇਹ ਸੇਲ ਹੈ ਕੁਝ ਦਿਨਾਂ ਵਾਸਤੇ ਹੈਗੀ ਹੈ ਤੇ ਰੱਖੜੀ ਦਾ ਤਿਉਹਾਰ ਆ ਰਿਹਾ, ਭੈਣਾਂ ਵਾਸਤੇ ਬਹੁਤ ਵਧੀਆ ਆਫਰ ਇੱਥੇ ਆਉਣ ਵਾਲੇ ਨੇ। ਬਹੁਤ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਜਿਹੜੀਆਂ ਬਹੁਤ ਸਸਤੇ ਰੇਟਾਂ ਤੇ ਮਿਲਣ ਜਾ ਰਹੀ ਹੈ ਤੇ ਆਪਾਂ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਜੁੱਤੀਆਂ ਦੇ ਡਿਜ਼ਾਈਨ ਤੇ ਦੱਸਦੇ ਹਾਂ ਤੁਹਾਨੂੰ ਰੇਟ ਕਿਹੜੇ ਕਿਹੜੇ ਇੱਥੇ ਮਿਲਣ ਵਾਲੇ। ਨਮਸਕਾਰ ਅੰਕਲ ਜੀ, ਹੋਰ ਠੀਕ ਹੋ ਜੀ?
ਨਮਸਕਾਰ ਜੀ। ਬਹੁਤ ਵਧੀਆ ਜੀ, ਵਧੀਆ, ਬਹੁਤ ਵਧੀਆ।
ਤੇ ਦੋਸਤੋ, ਆਪਾਂ ਪਹੁੰਚ ਗਏ ਹਾਂ ਨੰਦਨੀ ਪੰਜਾਬੀ ਜੁੱਤੀ ਦੇ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ, ਤੇ ਆਪਣੇ ਨਾਲ ਨੇ ਰਜਿੰਦਰ ਜੀ ਤੇ ਮੈਡਮ ਰੇਖਾ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਅੱਜ ਆਪਾਂ ਦਿਖਾਉਣ ਜਾ ਰਹੇ ਆ। ਖਾਸ ਕਰਕੇ ਲੇਡੀਜ਼ ਵਾਸਤੇ ਸੇਲ ਹੈਗੀ ਹੈ। ਜਦੋਂ ਲੇਡੀਜ਼ ਵਾਸਤੇ ਸੇਲ ਹੁੰਦੀ ਹੈ ਤਾਂ ਲੇਡੀਜ਼ ਭੈਣਾਂ ਜਿਹੜੀਆਂ ਹੈਗੀਆਂ ਆਪੇ ਸ਼ੇਅਰ ਕਰ ਦਿੰਦੀਆਂ ਨੇ, ਤੁਸੀਂ ਵੀ ਦਬ ਕੇ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਮਹਿੰਗੀਆਂ ਜੁੱਤੀਆਂ ਜਿਹੜੀਆਂ ਬਹੁਤ ਹੀ ਸਸਤੇ ਰੇਟਾਂ ਤੇ ਮਿਲਣ ਜਾ ਰਹੀਆਂ। ਸਰ ਨਮਸਕਾਰ ਜੀ, ਸਵਾਗਤ ਹੈ ਜੀ।
ਨਮਸਕਾਰ ਨਮਸਕਾਰ ਸਰ, ਵਧੀਆ ਵਧੀਆ ਸਰ।
ਹੋਰ ਠੀਕ ਹੋ ਜੀ? ਦੱਸੋ ਜੀ ਸਾਡੇ ਦਰਸ਼ਕਾਂ ਨੂੰ ਵੀ ਕਿਹੜਾ ਆਪਾਂ ਆਫਰ ਸ਼ੁਰੂ ਕੀਤਾ ਜੀ।
ਸਰ, ਅਸੀਂ ਪੰਜਾਬੀ ਜੁੱਤੀ ਦੀ ਸੇਲ ਲਾਉਣ ਜਾ ਰਹੇ ਹਾਂ ਤੇ ਇਹਨਾਂ 'ਚ ਤੁਹਾਨੂੰ ਅਸੀਂ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਰੁਪਏ ਦੇ ਪ੍ਰੋਡਕਟ ਬੜੇ ਮਤਲਬ ਰੀਜ਼ਨੇਬਲ ਰੇਟ ਤੇ ਦਵਾਂਗੇ।
ਠੀਕ ਹੈ ਜੀ, ਠੀਕ ਹੈ।
ਜਿਵੇਂ
ਰਜਿੰਦਰ ਜੀ, ਕਿਹੜੇ ਡਿਜ਼ਾਈਨ ਸਾਡੇ ਦਰਸ਼ਕਾਂ ਨੂੰ ਦਿਖਾਉਣ ਜਾ ਰਹੇ ਹੋ ਅੱਜ ਜੀ, ਜਿਹੜੇ ਕਿ ਆਪਾਂ ਸੇਲ ਵਾਸਤੇ ਰੱਖੇ ਜੀ?
ਇਹ ਸਰ, ਇਹ ਡਿਸਪਲੇ ਲੱਗੀ ਹੋਈ ਹੈ, ਠੀਕ ਹੈ।
ਠੀਕ ਹੈ ਜੀ,
ਇਹ ਸਾਰੇ ਡਿਜ਼ਾਈਨ ਅਸੀਂ ਮਤਲਬ ਇਸੇ ਰੇਟ ਦੇਣੇ ਆ ਜਿਹੜੇ ਤੁਹਾਨੂੰ ਦਿਖਾਏ ਆ, ਬੈਨਰ ਦਿਖਾਏ ਹੈ।
ਠੀਕ ਹੈ ਜੀ,
ਛੇ ਸੌ ਰੁਪਏ ਦਾ ਇੱਕ ਤੇ ਹਜ਼ਾਰ ਰੁਪਏ ਦੇ ਦੋ ਪੈਰ, ਠੀਕ ਹੈ।
ਠੀਕ ਹੈ, ਠੀਕ ਹੈ,
ਜਿਵੇਂ ਤੁਸੀਂ ਆ ਦੇਖ ਲਓ ਪੈਰ ਸਾਰੇ।
ਠੀਕ ਹੈ, ਠੀਕ ਹੈ ਜੀ। ਇਹਨਾਂ ਡਿਜ਼ਾਈਨਾਂ ਨੂੰ ਕਹਿੰਦੇ ਕੀ ਨੇ?
ਇਹਨਾਂ ਨੂੰ ਡਿਜ਼ਾਈਨਰ ਨੂੰ ਕਹਿੰਦੇ ਆ। ਦੇਖੋ, ਇਹ ਮਿਰਰ ਵਰਕ ਆ ਗਿਆ ਜਿਹੜਾ ਅੱਜਕੱਲ੍ਹ ਬਹੁਤ ਚੱਲ ਰਿਹਾ, ਠੀਕ ਹੈ।
ਠੀਕ ਹੈ, ਠੀਕ ਹੈ,
ਇਹ ਗਰਮੀਆਂ ਦਾ ਥ੍ਰੈਡ ਵਰਕ, ਠੀਕ ਹੈ।
ਠੀਕ ਹੈ,
ਇਹ ਸਟੋਨ ਵਰਕ ਆ ਗਿਆ, ਠੀਕ ਹੈ।
ਠੀਕ ਹੈ,
ਇਹ ਬੀਡਸ ਵਰਕ ਆ ਗਏ, ਠੀਕ ਹੈ।
ਠੀਕ ਹੈ,
ਇਸ ਤਰ੍ਹਾਂ ਮਤਲਬ ਇਹ ਸਾਰਾ ਇਹ ਜਿਹੜਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਨਾਂ ਦੇ ਜੁੱਤੀਆਂ ਦੇ ਉੱਤੇ ਤੇ ਵਧੀਆ ਮਤਲਬ ਜੁੱਤੀਆਂ ਬਣੀਆਂ ਹੋਈਆਂ ਤੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਲੈਸ ਤੇ ਲਾਤਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ
ਪਿੱਛੇ ਬੋਰਡ ਤੁਸੀਂ ਦਿਖਾਈ ਦਿੱਤਾ ਤੇ ਕੋਈ ਉਹ ਨਹੀਂ, ਜਿਹੜੀ ਚੀਜ਼ ਅਸੀਂ ਦਿਖਾਈ ਹੈ ਉਹੀ ਦਵਾਂਗੇ ਕਸਟਮਰ ਨੂੰ।
ਠੀਕ ਹੈ ਜੀ। ਸਾਈਜ਼ ਸਾਰੇ ਮਿਲ ਜਾਣਗੇ?
ਸਾਈਜ਼ ਮਿਲ ਜਾਣਗੇ, ਸਾਈਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਸਾਡੇ ਦਰਸ਼ਕ ਕਿਸ ਦੁਕਾਨ ਤੇ ਆਉਣਾ ਚਾਹਣ ਤਾਂ ਉਹਨਾਂ ਨੂੰ ਐਡਰੈਸ ਦੱਸ ਦਿਓ ਜੀ।
ਐਡਰੈਸ ਸਰ, ਨੰਦਨੀ ਪੰਜਾਬੀ ਜੁੱਤੀ ਸਾਡੀ ਸ਼ਾਪ ਦਾ ਨਾਂ ਹੈਗਾ ਤੇ ਗਿਆਰਾਂ ਤੇ ਦਸ ਦੇ ਵਿਚਕਾਰ ਤੀਜੇ ਚੌਕ ਤੇ ਸਾਡੀ ਦੁਕਾਨ ਪੈਂਦੀ ਹੈ।
ਜੀ ਜੀ, ਠੀਕ ਹੈ ਜੀ। ਮੋਬਾਈਲ ਨੰਬਰ ਵੀ ਸ਼ੇਅਰ ਕਰ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਪੰਦਰਾਂ ਜ਼ੀਰੋ ਪਚਵੰਜਾ ਤੇ ਨੜਿਨਵੇਂ ਅੱਠ ਸੌ ਉਨਾਨਵੇਂ ਚੌਂਤੀ ਸੱਤ ਸੌ ਬੱਤੀ, ਇਹ ਦੋ ਨੰਬਰ ਹੈਗੇ ਆ ਤੇ ਇਹਨਾਂ ਤੇ ਕੰਟੈਕਟ ਵੀ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ। ਤੇ ਸੇਲ ਕਿੰਨੇ ਦਿਨ ਤੱਕ ਰਹੇਗੀ ਜੀ?
ਤੇ ਸੇਲ ਕੁਛ ਇੱਕ ਦਿਨਾਂ ਤੱਕ ਲਾਈ ਅਸੀਂ ਤੇ ਰਿਸਪੌਂਸ ਜੇ ਸਾਨੂੰ ਵਧੀਆ ਮਿਲਦਾ ਤੇ ਅਸੀਂ ਥੋੜਾ ਵਧਾ ਵੀ ਸਕਦੇ ਹਾਂ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੋਸਤੋ, ਤੁਸੀਂ ਖਰੀਦਦਾਰੀ ਕਰਨ ਵਾਸਤੇ ਜਲਦ ਤੋਂ ਜਲਦ ਪਹੁੰਚੋ ਨੰਦਨੀ ਪੰਜਾਬੀ ਜੁੱਤੀ ਸੈਂਟਰ, ਦਸ ਗਿਆਰਾਂ ਨੰਬਰ ਦੇ ਤੀਸਰੇ ਚੌਂਕ ਉੱਪਰ ਹੈ। ਫੋਨ ਨੰਬਰ ਤੁਹਾਨੂੰ ਸਕਰੀਨ ਉੱਪਰ ਦੇ ਦਿਆਂਗੇ ਤੇ ਸ਼ੇਅਰ ਕਰਦੇ ਰਹੇ ਜੇ ਤਾਂ ਕਿ ਜਿਹੜਾ ਰਖੜੀ ਉੱਪਰ ਭੈਣਾਂ ਨੇ ਜਾਣਾ ਹੁੰਦਾ ਹੈ ਭਰਾਵਾਂ ਦੇ ਘਰੇ, ਤੇ ਉਹ ਜਿੰਨੇ ਵੀ ਹੋਣ ਜ਼ਿਆਦਾ ਤੋਂ ਜ਼ਿਆਦਾ ਜੁੱਤੀਆਂ ਇੱਥੋਂ ਲੈ ਕੇ ਜਾ ਸਕਣ ਬਹੁਤ ਘੱਟ ਰੇਟਾਂ ਉੱਪਰ। ਜਿਹੜੇ ਕਿ ਡਿਜ਼ਾਈਨ ਦੇਖੋ, ਤੁਸੀਂ ਸਾਹਮਣੇ ਡਿਜ਼ਾਈਨ ਵੇਖ ਰਹੇ ਹੋ, ਇਸ ਤਰ੍ਹਾਂ ਡਿਜ਼ਾਈਨ ਵੈਸੇ ਤੁਹਾਨੂੰ ਮਿਲਣੇ ਨਹੀਂ ਬਾਜ਼ਾਰ 'ਚ। ਸ਼ਾਨਦਾਰ ਡਿਜ਼ਾਈਨ ਹੈਗੇ ਆ। ਇਹੀ ਡਿਜ਼ਾਈਨ ਜਿਹੜੇ ਤੁਸੀਂ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਵਿੱਚ ਲੈਂਦੇ ਹੋ, ਲੇਕਿਨ ਤੁਹਾਨੂੰ ਬਹੁਤ ਘੱਟ ਰੇਟਾਂ ਉੱਪਰ ਮਿਲਣਗੇ, ਜਿਵੇਂ ਕਿ ਇੱਕ ਪੇਅਰ ਛੇ ਸੌ ਦਾ ਤੇ ਦੋ ਪੇਅਰ ਹਜ਼ਾਰ ਦੇ। ਅੰਦਰ ਜੀ, ਆਹ ਨਵੇਂ ਪ੍ਰੋਡਕਟ ਬਾਰੇ ਸਾਨੂੰ ਜਾਣਕਾਰੀ ਦੇ ਦਿਓ।
ਇਹ ਮਿਊਲਸ ਹੈਗੇ ਆ, ਇਹ ਅੱਜਕੱਲ ਬਹੁਤ ਟ੍ਰੈਂਡਿੰਗ 'ਚ ਹੈਗੇ ਆ ਤੇ ਇਹ ਵੀ ਅਸੀਂ ਸੇਲ 'ਚ ਹੀ ਲਾਏ ਹੋਏ ਆ।
ਠੀਕ ਹੈ, ਇਹ ਸੈਂਡਲ ਟਾਈਪ ਦੇ ਆ ਗਿਆ ਨਾ, ਸਲੀਪਰ ਟਾਈਪ ਦੇ ਜੀ।
ਇਹ ਹਾਂ, ਸੈਂਡਲ ਟਾਈਪ ਦੇ ਹੈਗੇ ਆ, ਇਹ ਬਹੁਤ ਚੱਲਦੇ ਆ ਅੱਜਕੱਲ, ਗਰਲਿਸ਼ ਆਈਟਮ ਹੈਗੀ ਆ, ਬਹੁਤ ਵਧੀਆ ਵਿਕਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਆਹ ਵੇਖੋ, ਆਹ ਥ੍ਰੈਡ ਵਰਕ ਪੂਰਾ ਇੱਕਦਮ ਵਧੀਆ ਕੀਤਾ ਹੋਇਆ, ਡਿਜ਼ਾਈਨਰ ਪੀਸ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਹੀਲ ਵਗੈਰਾ ਵੀ ਹੈਗੀ ਇਹਨਾਂ ਦੇ।
ਠੀਕ ਹੈ, ਇਹ ਬ੍ਰਾਈਡਲ ਜਿਵੇਂ ਕਿਸੇ ਨੇ ਲੈਣਾ ਹੋਵੇ ਗੋਲਡਨ ਤੇ ਹੀਲ ਹੈਗੀ ਹੈ, ਤੇ ਇਹ ਵੀ ਅਸੀਂ ਮਤਲਬ ਸੇਲ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਇਹ ਪਿਓਰ ਲੈਦਰ 'ਚ ਚੱਪਲ ਹੈਗੀ ਹੈ।
ਪਿਓਰ ਲੈਦਰ 'ਚ ਬਣੀ।
ਦੋਸਤੋ, ਸਾਡੇ ਨਾਲ ਨੇ ਰੇਖਾ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜੁੱਤੀਆਂ ਦੇ ਡਿਜ਼ਾਈਨ ਕਿਹੜੇ-ਕਿਹੜੇ ਹੈਗੇ ਆ, ਰੇਟ ਕੀ ਹੈਗੇ ਆ ਤੇ ਹੋਰ ਕੁਆਲਿਟੀਆਂ ਕਿਹੜੀਆਂ ਹੈਗੀਆਂ ਤੇ ਕਿਸ ਰੇਟ ਉੱਪਰ ਤੁਹਾਨੂੰ ਮਿਲਣ ਜਾ ਰਹੀਆਂ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਹਾਂਜੀ, ਨਮਸਤੇ, ਸਤਿ ਸ੍ਰੀ ਅਕਾਲ। ਦੇਖੋ ਸਰ, ਇਹ ਹੈ ਥ੍ਰੈਡ ਵਰਕ ਦੇ ਵਿੱਚ ਜੁੱਤੀ, ਹੈਂਡਮੇਡ ਜੁੱਤੀ ਹੋਏਗੀ, ਪਿਓਰ ਲੈਦਰ ਦੀ ਹੋਏਗੀ, ਨਾਲੇ ਸਾਰੀ ਵੈਰਾਈਟੀ ਪਿਓਰ ਲੈਦਰ 'ਚ ਹੀ ਅਵੇਲੇਬਲ ਹੈ ਸਾਡੇ ਕੋਲ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਇਹ ਦੇਖੋ, ਇਹ ਵਾਲਾ ਆਰਟੀਕਲ ਹੈ ਐਵਲਾਈਸ 'ਚ, ਥ੍ਰੈਡ ਵਰਕ, ਪਾਕਿਸਤਾਨੀ ਲੁੱਕ ਦਾ ਆਰਟੀਕਲ ਹੈ ਇਹ।
ਠੀਕ ਹੈ ਜੀ, ਠੀਕ
ਬਿਲਕੁਲ ਲੇਟੈਸਟ ਲੇਟੈਸਟ ਆਰਟੀਕਲ ਹੋਣਗੇ ਸਾਡੇ ਕੋਲ। ਇਹ ਦੇਖੋ, ਸਟੋਨ ਵਰਕ ਮਲਟੀ ਕਲਰ 'ਚ,
ਠੀਕ ਹੈ ਜੀ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਬਹੁਤ ਡੀਸੈਂਟ ਆਰਟੀਕਲ ਹੈ, ਆਨਲਾਈਨ ਆਰਟੀਕਲ ਹੈ ਨਾਲੇ ਇਹ ਵਾਲਾ, ਪਿਓਰ ਤਿੱਲੇ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਕੋਲ ਚਾਰ ਪੰਜ ਤਰ੍ਹਾਂ ਦੇ ਆਰਟੀਕਲ ਮਿਲ ਜਾਣਗੇ। ਇਹ ਦੇਖੋ ਜੀ, ਇਹ ਵੈਲਵਟ ਤੇ ਤਿੱਲਾ ਹੈ।
ਠੀਕ ਹੈ। ਇਹ ਆਮ ਤੌਰ ਤੇ ਬ੍ਰਾਈਡਲ ਟਾਈਪ 'ਚ ਹੈਗੀ ਹੈ ਨਾ।
ਹਾਂਜੀ, ਕੈਜੂਅਲ ਵੀ ਵੀਅਰ ਹੋ ਜਾਂਦੀ ਹੈ ਇਹ, ਪਾਰਟੀ ਵੀਅਰ ਵੀ ਵੀਅਰ ਹੋ ਜਾਂਦੀ ਹੈ।
ਠੀਕ ਹੈ ਜੀ,
ਇੱਕ ਅੱਜ ਕੱਲ੍ਹ ਇਹ ਚੀਜ਼ ਬਹੁਤ ਚੱਲ ਰਹੀ ਹੈ, ਕਟ ਵਰਕ।
ਠੀਕ ਹੈ ਜੀ,
ਇਹਦੇ ਚ ਤੁਹਾਨੂੰ ਕਲਰ ਅਵੇਲੇਬਲ ਹੋ ਜਾਣਗੇ ਤਿੰਨ ਚਾਰ, ਸਾਰੇ ਸਾਈਜ਼ ਅਵੇਲੇਬਲ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ,
ਆ ਦੇਖੋ ਜੀ, ਪਾਕਿਸਤਾਨੀ ਲੁੱਕ ਚ ਆਰਟੀਕਲ।
ਠੀਕ ਹੈ ਜੀ। ਇਹਨਾਂ ਦੇ ਸਾਰਿਆਂ ਰੇਟ ਕੀ ਰਹਿਣ ਵਾਲੇ ਆ?
ਹਾਂਜੀ, ਇਹਨਾਂ ਦਾ ਰੇਟ ਇਸ ਟਾਈਮ ਅਸੀਂ ਸੇਲ ਕਰ ਰਹੇ ਹਾਂ ਬਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਤੱਕ ਦੀ ਕੋਸਟ, ਬਟ ਆਪਾਂ ਆਫਰ ਦੇ ਰਹੇ ਹਾਂ ਰਾਖੀ ਤੇ ਤੀਜ ਸਪੈਸ਼ਲ।
ਠੀਕ ਹੈ ਜੀ, ਠੀਕ
ਉਹਦੇ ਤੇ ਕੀ ਹੋਏਗਾ, ਇੱਕ ਪੇਅਰ ਛੇ ਸੌ ਦਾ, ਟੂ ਪੇਅਰ ਹਜ਼ਾਰ ਰੁਪੀਸ ਦੇ।
ਠੀਕ ਹੈ ਜੀ। ਇੰਨੇ ਸਸਤੇ, ਕਿਆ ਬਾਤ।
ਹਾਂਜੀ, ਇਹ ਸਾਡੀ ਭੈਣਾਂ ਲਈ ਅਸੀਂ ਆਫਰ ਲਗਾਈ ਹੈ ਰਾਖੀ ਸਪੈਸ਼ਲ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹਦੇ 'ਚ ਇੱਕ ਵੈਰਾਈਟੀ ਹੋਰ ਹੋਏਗੀ। ਇਹ ਦੇਖੋ ਜੀ, ਕੈਜੂਅਲ 'ਚ ਫੈਂਸੀ ਆਈਟਮ।
ਠੀਕ ਹੈ ਜੀ,
ਇਹਦੇ 'ਚ ਵੀ ਤੁਹਾਨੂੰ ਬਹੁਤ ਤਰ੍ਹਾਂ ਦੇ ਆਰਟੀਕਲ ਤੇ ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ। ਇਹ ਦੇਖੋ ਜੀ, ਸਾਰਾ ਲੈਦਰ ਪੈਚਿੰਗ ਦਾ ਕੰਮ ਹੈ।
ਠੀਕ ਹੈ ਜੀ, ਬਹੁਤ ਵਧੀਆ ਜੀ।
ਇਹਦੇ ਚ ਬਹੁਤ ਆਰਟੀਕਲ ਅਵੇਲੇਬਲ ਹੈਗੇ ਨੇ, ਆਪਣੀ ਸ਼ਾਪ ਤੇ ਵਿਜ਼ਿਟ ਕਰੋ। ਦੇਖੋ, ਐਲੀਫੈਂਟ ਆਰਟੀਕਲ, ਆਨਲਾਈਨ ਆਰਟੀਕਲ ਹੈ।
ਠੀਕ ਹੈ ਜੀ।
ਬਹੁਤ ਵੈਰਾਈਟੀ ਹੋਏਗੀ ਆਪਣੇ ਕੋਲ, ਅਨਲਿਮਟਿਡ ਸਟਾਕ ਹੈਗਾ।
ਠੀਕ ਹੈ। ਵਾਹ ਜੀ, ਬਹੁਤ ਵਧੀਆ ਡਿਜ਼ਾਈਨ।
ਹਾਂਜੀ, ਇਹ ਹੋ ਗਏ ਜੀ ਜੁੱਤੀ 'ਚ। ਇਸ ਤੋਂ ਇਲਾਵਾ ਇਹ ਚੀਜ਼ ਦੇਖੋ, ਬਿਲਕੁਲ ਲੇਟੈਸਟ ਤੇ ਨਿਊ। ਇਹਦੇ 'ਚ ਆਪਣੇ ਕੋਲ ਫਲੈਟ ਆਰਟੀਕਲ ਵੀ ਮਿਲ ਜੇਗਾ, ਹੀਲਸ ਵਾਲਾ ਆਰਟੀਕਲ ਵੀ ਮਿਲ ਜੇਗਾ।
ਠੀਕ ਹੈ ਜੀ।
ਜਿਹੜੀਆਂ ਭੈਣਾਂ ਆਪਣੀ ਫਲੈਟ ਨਹੀਂ ਪਾਉਂਦੀਆਂ, ਉਹ ਹੀਲਸ ਵਾਲਾ ਆਰਟੀਕਲ ਟਰਾਈ ਕਰ ਸਕਦੀਆਂ ਨੇ।
ਠੀਕ ਹੈ।
ਪੂਰਾ ਹੈਂਡਵਰਕ 'ਚ ਰਹੇਗਾ। ਇਹਦੇ 'ਚ ਦੋ ਕਲਰ ਅਵੇਲੇਬਲ ਨੇ, ਸਾਰੇ ਸਾਈਜ਼ ਅਵੇਲੇਬਲ ਨੇ।
ਠੀਕ ਹੈ ਜੀ।
ਹਾਂਜੀ, ਇਹਦੇ ਆਰਟੀਕਲ ਦਿਖਾਨੀ ਆ ਤੁਹਾਨੂੰ। ਆ ਦੇਖੋ, ਕਿੰਨਾ decent article, party wear article ਹੈ।
ਠੀਕ ਹੈ ਜੀ।
ਹੀਲ ਦੇ ਵਿੱਚ ਆਏਗਾ ਜੀ ਇਹ। ਇਹ ਦੇਖੋ, ਵਾਈਟ ਦੇ ਉੱਪਰ ਥ੍ਰੈਡ ਵਰਕ।
ਕੀ ਬਾਤ ਹੈ ਜੀ, ਬਹੁਤ ਵਧੀਆ।
ਬਹੁਤ ਸੋਹਣਾ ਤੇ ਆਨਲਾਈਨ ਆਰਟੀਕਲ ਹੈ।
ਐਡਰੈਸ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਜੀ।
ਹਾਂਜੀ, ਗਲੀ ਨੰਬਰ ਗਿਆਰਾਂ ਦਸ ਦੇ ਤੀਸਰੇ ਚੌਕ ਤੇ ਆਪਣੀ ਦੁਕਾਨ ਹੈ, ਨੰਦਨੀ ਪੰਜਾਬੀ ਜੁੱਤੀ।
ਠੀਕ ਹੈ ਜੀ। ਤੇ ਸਕੀਮ ਕਦੋਂ ਤੱਕ ਰਹਿਣ ਵਾਲੀ ਹੈ ਜੀ?
ਇਹ ਸਕੀਮ ਜੀ ਜਿੰਨਾ ਟਾਈਮ ਸਟਾਕ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ, ਕੁਝ ਦਿਨ ਲਈ ਹੈ।
ਮਤਲਬ ਕੁਝ ਦਿਨ ਵਾਸਤੇ? ਠੀਕ ਹੈ ਜੀ।
ਇਹ ਕਹਿੰਦੇ ਚ ਇੱਕ ਆਹ ਵਾਲਾ ਆਰਟੀਕਲ ਹੈ, ਦੇਖੋ, ਇਹ ਫਲੈਟ ਚੱਪਲ ਦੇ ਵਿੱਚ ਆਰਟੀਕਲ ਆਇਆ ਹੈ।
ਠੀਕ ਹੈ ਜੀ।
ਛੋਟੀ ਜੀ ਹੀਲ ਹੈ ਪਿੱਛੇ, ਫਲੈਟ ਚੱਪਲ, ਹੈਂਡ ਵਰਕ ਦਾ ਆਰਟੀਕਲ ਹੈ।
ਠੀਕ ਹੈ।
ਇਹਦੇ ਚ ਦੋ ਡਿਜ਼ਾਈਨ ਹੈ, ਇੱਕ ਮਲਟੀ ਕਲਰ ਦਾ ਡਿਜ਼ਾਈਨ ਹੈ, ਇੱਕ ਇਹਦੇ ਵਿੱਚ ਗੋਲਡਨ ਕਲਰ ਦਾ।
ਠੀਕ ਹੈ। ਠੀਕ ਹੈ ਜੀ। ਦਰਸ਼ਕ ਸਾਡੇ ਸ਼ੇਅਰ ਕਰਨਗੇ ਵੀਡੀਓ ਨੂੰ ਜਾਂ ਇੱਥੇ ਆ ਕੇ ਖਰੀਦਦਾਰੀ ਕਰਨਗੇ, ਉਹਨਾਂ ਵਾਸਤੇ ਵੀ ਕੋਈ ਯੋਜਨਾ ਹੈਗੀ ਹੈ ਜੀ? ਕੋਈ ਉਹਨਾਂ ਨੂੰ ਐਕਸਟਰਾ ਮਿਲੇਗਾ ਜੀ?
ਹਾਂਜੀ ਹਾਂਜੀ, ਕਿਉਂ ਨਹੀਂ ਜੀ। ਸਪੈਸ਼ਲ ਤੀਜ ਆ ਰਹੀ ਹੈ ਹੁਣ, ਰਾਖੀ ਦਾ ਤਿਉਹਾਰ ਆ ਰਿਹਾ, ਉਹਦੇ ਲਈ ਸਪੈਸ਼ਲ ਆਫਰ ਹੈ ਆਪਣੇ ਕੋਲ। ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆਪਾਂ ਸਰਪ੍ਰਾਈਜ਼ ਗਿਫਟ ਰੱਖਿਆ ਤੇ ਪੰਜ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਜਿਹੜੀ ਮੇਰੀ ਭੈਣ ਜੁੱਤੀ ਪਸੰਦ ਕਰੇਗੀ, ਉਹਨੂੰ ਉਹ ਜੁੱਤੀ ਗਿਫਟ ਦੇ ਤੌਰ ਤੇ ਦਿੱਤੀ ਜਾਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਨਾਲ ਨੇ ਬੰਟੀ ਜੀ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਕਿ ਗਿਫਟ ਕੀ ਮਿਲਣ ਜਾ ਰਿਹਾ ਹੈ। ਸ਼ੇਅਰ ਕਰਨ ਤੇ ਇਹਨਾਂ ਦਾ ਪੇਜ ਵੀ ਹੈਗਾ ਤੇ udyanxpress ਦਾ ਪੇਜ ਵੀ ਹੈਗਾ। ਤੁਸੀਂ ਸ਼ੇਅਰ ਕਰਨਾ ਹੈ ਤੇ ਫੋਲੋ ਕਰਕੇ ਆਉਣਾ ਹੈ, ਉਹਦੇ ਉੱਪਰ ਤੁਹਾਨੂੰ ਜਿਹੜਾ ਗਿਫਟ ਬਹੁਤ ਸ਼ਾਨਦਾਰ ਮਿਲਣ ਵਾਲਾ। ਹਾਂਜੀ ਬੰਟੀ ਜੀ, ਕੀ ਗਿਫਟ ਹੈ ਜੀ?
ਪਹਿਲਾਂ ਤਾਂ ਧਰਮਿੰਦਰ ਜੀ, udyanxpress ਜਿਹੜੇ ਚੈਨਲ ਨੂੰ ਦੇਖਦੇ ਪਏ ਆ, ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਨਮਸਕਾਰ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਦੋ ਹਜ਼ਾਰ ਦੀ ਖਰੀਦਦਾਰੀ ਕਰਦੇ ਆ, ਉਹਨਾਂ ਨੂੰ ਇੱਕ ਸਰਪ੍ਰਾਈਜ਼ ਗਿਫਟ ਹੈਗਾ, ਤੇ ਜਿਹੜੇ ਪੰਜ ਹਜ਼ਾਰ ਦੀ ਸ਼ੋਪਿੰਗ ਕਰਦੇ ਆ ਸਾਡੇ ਕੋਲ, ਉਹਨਾਂ ਨੂੰ ਇੱਕ ਜੁੱਤੀ ਉਹਨਾਂ ਦੀ ਚੁਆਇਸ ਦੀ ਫ੍ਰੀ ਦਿੱਤੀ ਜਾਊਗੀ।
ਠੀਕ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ।
ਤੇ ਦੋਸਤੋ, ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੇ। ਡਿਜ਼ਾਈਨ ਫਿਰ ਤੋਂ ਤੁਹਾਨੂੰ ਦਿਖਾ ਦਿਆਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ। ਜੇ ਤੁਸੀਂ ਇੱਕ ਵਾਰੀ ਆ ਗਏ ਨਾ ਤਾਂ ਐਂ ਦਿਲ ਕਰੇਗਾ ਵੀ ਤੁਸੀਂ ਸਾਰੀਆਂ ਸਾਰੀਆਂ ਜੁੱਤੀਆਂ ਇੱਥੋਂ ਲੈ ਜਾਓ। ਐਸੇ ਕਰਕੇ ਇਹਨਾਂ ਨੇ ਪੰਜ ਹਜ਼ਾਰ ਉੱਪਰ ਗਿਫਟ ਰੱਖਿਆ, ਕਿਉਂਕਿ ਇੱਕ ਵਾਰੀ ਤੁਸੀਂ ਇਹ ਜੁੱਤੀਆਂ ਵੇਖਣੀਆਂ ਸ਼ੁਰੂ ਕੀਤੀਆਂ ਤਾਂ ਪੰਜ ਹਜ਼ਾਰ ਦੀ ਸ਼ੋਪਿੰਗ ਕਦੋਂ ਕਰ ਲਓਗੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਐਡਰੈਸ ਤੁਸੀਂ ਨੋਟ ਕਰ ਲਓ, ਨੰਦਨੀ ਪੰਜਾਬੀ ਜੁੱਤੀ, ਗਲੀ ਨੰਬਰ ਦਸ ਗਿਆਰਾਂ, ਤੀਸਰਾ ਚੌਕ, abohar. ਤੇ ਦੋਸਤੋ, ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੇ, ਬਹੁਤ ਵਧੀਆ ਵੀਡੀਓ ਬਣੀ ਹੈ ਤੇ ਡਿਜ਼ਾਈਨ ਤੁਸੀਂ ਸਾਰੇ ਵੇਖ ਲਏ ਨੇ, ਡਿਜ਼ਾਈਨ ਇਸ ਤੋਂ ਇਲਾਵਾ ਹੋਰ ਵੀ ਬਹੁਤ ਨੇ। ਤੇ ਤੁਸੀਂ ਜਿਹੜਾ ਆਣਾ ਹੈ, ਵਿਜ਼ਿਟ ਕਰਨੀ ਹੈ ਜਿਹੜਾ ਨੰਦਨੀ ਪੰਜਾਬੀ ਜੁੱਤੀ, ਤੁਸੀਂ ਮੋਬਾਈਲ ਨੰਬਰ ਨੋਟ ਕਰ ਲਓ ਨੌਂ ਨੌਂ ਅੱਠ ਅੱਠ ਨੌਂ ਤਿੰਨ ਚਾਰ ਸੱਤ ਤਿੰਨ ਦੋ। ਤੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੇ ਤੇ ਸ਼ੇਅਰ ਕਰਕੇ ਵਿਜ਼ਿਟ ਜ਼ਰੂਰ ਕਰਿਆ, ਕਿਉਂਕਿ abohar ਦੇ ਬਿਜ਼ਨਸ ਵਾਸਤੇ ਅਕਸਰ ਆਪਾਂ ਇਸ ਤਰ੍ਹਾਂ ਹੀ ਪ੍ਰਯਾਸ ਕਰਦੇ ਹਾਂ ਤੇ ਇਹ ਵੀ ਪ੍ਰਯਾਸ ਸਫਲ ਹੋਣਗੇ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਜੀ। ਸਪੈਸ਼ਲ ਤੀਜ ਆ ਰਹੀ ਹੈ, ਹੁਣ ਰਾਖੀ ਦਾ ਤਿਉਹਾਰ ਆ ਰਿਹਾ, ਉਹਦੇ ਲਈ ਸਪੈਸ਼ਲ ਆਫਰ ਹੈ ਆਪਣੇ ਕੋਲ। ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆਪਾਂ ਸਰਪ੍ਰਾਈਜ਼ ਗਿਫਟ ਰੱਖਿਆ ਤੇ ਪੰਜ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਜਿਹੜੀ ਮੇਰੀ ਭੈਣ ਜੁੱਤੀ ਪਸੰਦ ਕਰੇਗੀ, ਉਹਨੂੰ ਉਹ ਜੁੱਤੀ ਗਿਫਟ ਦੇ ਤੌਰ ਤੇ ਦਿੱਤੀ ਜਾਏਗੀ।
ਹਾਂਜੀ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਤੇ ਦੋਸਤੋ, ਇੱਕ ਵਾਰੀ ਫਿਰ ਤੋਂ ਆਪਾਂ ਇੱਕ ਸੇਲ ਲੈ ਕੇ ਆਏ, ਬਹੁਤ ਵੱਡੀ ਸੇਲ ਸ਼ੁਰੂ ਹੋ ਗਈ ਹੈ ਬਾਜ਼ਾਰ ਨੰਬਰ ਦਸ ਗਿਆਰਾਂ ਦੇ ਤੀਸਰੇ ਚੌਂਕ ਉੱਪਰ ਨੰਦਨੀ ਪੰਜਾਬੀ ਜੁੱਤੀ ਤੇ। ਇਹ ਸੇਲ ਹੈ ਕੁਝ ਦਿਨਾਂ ਵਾਸਤੇ ਹੈਗੀ ਹੈ ਤੇ ਰੱਖੜੀ ਦਾ ਤਿਉਹਾਰ ਆ ਰਿਹਾ, ਭੈਣਾਂ ਵਾਸਤੇ ਬਹੁਤ ਵਧੀਆ ਆਫਰ ਇੱਥੇ ਆਉਣ ਵਾਲੇ ਨੇ। ਬਹੁਤ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਜਿਹੜੀਆਂ ਬਹੁਤ ਸਸਤੇ ਰੇਟਾਂ ਤੇ ਮਿਲਣ ਜਾ ਰਹੀ ਹੈ ਤੇ ਆਪਾਂ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਜੁੱਤੀਆਂ ਦੇ ਡਿਜ਼ਾਈਨ ਤੇ ਦੱਸਦੇ ਹਾਂ ਤੁਹਾਨੂੰ ਰੇਟ ਕਿਹੜੇ ਕਿਹੜੇ ਇੱਥੇ ਮਿਲਣ ਵਾਲੇ। ਨਮਸਕਾਰ ਅੰਕਲ ਜੀ, ਹੋਰ ਠੀਕ ਹੋ ਜੀ?
ਨਮਸਕਾਰ ਜੀ। ਬਹੁਤ ਵਧੀਆ ਜੀ, ਵਧੀਆ, ਬਹੁਤ ਵਧੀਆ।
ਤੇ ਦੋਸਤੋ, ਆਪਾਂ ਪਹੁੰਚ ਗਏ ਹਾਂ ਨੰਦਨੀ ਪੰਜਾਬੀ ਜੁੱਤੀ ਦੇ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ, ਤੇ ਆਪਣੇ ਨਾਲ ਨੇ ਰਜਿੰਦਰ ਜੀ ਤੇ ਮੈਡਮ ਰੇਖਾ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਅੱਜ ਆਪਾਂ ਦਿਖਾਉਣ ਜਾ ਰਹੇ ਆ। ਖਾਸ ਕਰਕੇ ਲੇਡੀਜ਼ ਵਾਸਤੇ ਸੇਲ ਹੈਗੀ ਹੈ। ਜਦੋਂ ਲੇਡੀਜ਼ ਵਾਸਤੇ ਸੇਲ ਹੁੰਦੀ ਹੈ ਤਾਂ ਲੇਡੀਜ਼ ਭੈਣਾਂ ਜਿਹੜੀਆਂ ਹੈਗੀਆਂ ਆਪੇ ਸ਼ੇਅਰ ਕਰ ਦਿੰਦੀਆਂ ਨੇ, ਤੁਸੀਂ ਵੀ ਦਬ ਕੇ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਮਹਿੰਗੀਆਂ ਜੁੱਤੀਆਂ ਜਿਹੜੀਆਂ ਬਹੁਤ ਹੀ ਸਸਤੇ ਰੇਟਾਂ ਤੇ ਮਿਲਣ ਜਾ ਰਹੀਆਂ। ਸਰ ਨਮਸਕਾਰ ਜੀ, ਸਵਾਗਤ ਹੈ ਜੀ।
ਨਮਸਕਾਰ ਨਮਸਕਾਰ ਸਰ, ਵਧੀਆ ਵਧੀਆ ਸਰ।
ਹੋਰ ਠੀਕ ਹੋ ਜੀ? ਦੱਸੋ ਜੀ ਸਾਡੇ ਦਰਸ਼ਕਾਂ ਨੂੰ ਵੀ ਕਿਹੜਾ ਆਪਾਂ ਆਫਰ ਸ਼ੁਰੂ ਕੀਤਾ ਜੀ।
ਸਰ, ਅਸੀਂ ਪੰਜਾਬੀ ਜੁੱਤੀ ਦੀ ਸੇਲ ਲਾਉਣ ਜਾ ਰਹੇ ਹਾਂ ਤੇ ਇਹਨਾਂ 'ਚ ਤੁਹਾਨੂੰ ਅਸੀਂ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਰੁਪਏ ਦੇ ਪ੍ਰੋਡਕਟ ਬੜੇ ਮਤਲਬ ਰੀਜ਼ਨੇਬਲ ਰੇਟ ਤੇ ਦਵਾਂਗੇ।
ਠੀਕ ਹੈ ਜੀ, ਠੀਕ ਹੈ।
ਜਿਵੇਂ
ਰਜਿੰਦਰ ਜੀ, ਕਿਹੜੇ ਡਿਜ਼ਾਈਨ ਸਾਡੇ ਦਰਸ਼ਕਾਂ ਨੂੰ ਦਿਖਾਉਣ ਜਾ ਰਹੇ ਹੋ ਅੱਜ ਜੀ, ਜਿਹੜੇ ਕਿ ਆਪਾਂ ਸੇਲ ਵਾਸਤੇ ਰੱਖੇ ਜੀ?
ਇਹ ਸਰ, ਇਹ ਡਿਸਪਲੇ ਲੱਗੀ ਹੋਈ ਹੈ, ਠੀਕ ਹੈ।
ਠੀਕ ਹੈ ਜੀ,
ਇਹ ਸਾਰੇ ਡਿਜ਼ਾਈਨ ਅਸੀਂ ਮਤਲਬ ਇਸੇ ਰੇਟ ਦੇਣੇ ਆ ਜਿਹੜੇ ਤੁਹਾਨੂੰ ਦਿਖਾਏ ਹੈ, ਬੈਨਰ ਦਿਖਾਏ ਹੈ।
ਠੀਕ ਹੈ ਜੀ,
ਛੇ ਸੌ ਰੁਪਏ ਦਾ ਇੱਕ ਤੇ ਹਜ਼ਾਰ ਰੁਪਏ ਦੇ ਦੋ ਪੈਰ, ਠੀਕ ਹੈ।
ਠੀਕ ਹੈ, ਠੀਕ ਹੈ,
ਜਿਵੇਂ ਤੁਸੀਂ ਆ ਦੇਖ ਲਓ ਪੈਰ ਸਾਰੇ।
ਠੀਕ ਹੈ, ਠੀਕ ਹੈ ਜੀ। ਇਹਨਾਂ ਡਿਜ਼ਾਈਨਾਂ ਨੂੰ ਕਹਿੰਦੇ ਕੀ ਨੇ?
ਇਹਨਾਂ ਨੂੰ ਡਿਜ਼ਾਈਨਰ ਨੂੰ ਕਹਿੰਦੇ ਆ। ਦੇਖੋ, ਇਹ ਮਿਰਰ ਵਰਕ ਆ ਗਿਆ ਜਿਹੜਾ ਅੱਜਕੱਲ੍ਹ ਬਹੁਤ ਚੱਲ ਰਿਹਾ, ਠੀਕ ਹੈ।
ਠੀਕ ਹੈ, ਠੀਕ ਹੈ,
ਇਹ ਗਰਮੀਆਂ ਦਾ ਥ੍ਰੈਡ ਵਰਕ, ਠੀਕ ਹੈ।
ਠੀਕ ਹੈ,
ਇਹ ਸਟੋਨ ਵਰਕ ਆ ਗਿਆ, ਠੀਕ ਹੈ।
ਠੀਕ ਹੈ,
ਇਹ ਬੀਡਸ ਵਰਕ ਆ ਗਏ, ਠੀਕ ਹੈ।
ਠੀਕ ਹੈ,
ਇਸ ਤਰ੍ਹਾਂ ਮਤਲਬ ਇਹ ਸਾਰਾ ਇਹ ਜਿਹੜਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਨਾਂ ਦੇ ਜੁੱਤੀਆਂ ਦੇ ਉੱਤੇ ਤੇ ਵਧੀਆ ਮਤਲਬ ਜੁੱਤੀਆਂ ਬਣੀਆਂ ਹੋਈਆਂ ਤੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਲੈਸ ਤੇ ਲਾਤਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ
ਪਿੱਛੇ ਬੋਰਡ ਤੁਸੀਂ ਦਿਖਾਈ ਦਿੱਤਾ ਤੇ ਕੋਈ ਉਹ ਨਹੀਂ, ਜਿਹੜੀ ਚੀਜ਼ ਅਸੀਂ ਦਿਖਾਈ ਹੈ ਉਹੀ ਦਵਾਂਗੇ ਕਸਟਮਰ ਨੂੰ।
ਠੀਕ ਹੈ ਜੀ। ਸਾਈਜ਼ ਸਾਰੇ ਮਿਲ ਜਾਣਗੇ?
ਸਾਈਜ਼ ਮਿਲ ਜਾਣਗੇ, ਸਾਈਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਸਾਡੇ ਦਰਸ਼ਕ ਕਿਸ ਦੁਕਾਨ ਤੇ ਆਉਣਾ ਚਾਹਣ ਤਾਂ ਉਹਨਾਂ ਨੂੰ ਐਡਰੈਸ ਦੱਸ ਦਿਓ ਜੀ।
ਐਡਰੈਸ ਸਰ, ਨੰਦਨੀ ਪੰਜਾਬੀ ਜੁੱਤੀ ਸਾਡੀ ਸ਼ਾਪ ਦਾ ਨਾਂ ਹੈਗਾ ਤੇ ਗਿਆਰਾਂ ਤੇ ਦਸ ਦੇ ਵਿਚਕਾਰ ਤੀਜੇ ਚੌਕ ਤੇ ਸਾਡੀ ਦੁਕਾਨ ਪੈਂਦੀ ਹੈ।
ਜੀ ਜੀ, ਠੀਕ ਹੈ ਜੀ। ਮੋਬਾਈਲ ਨੰਬਰ ਵੀ ਸ਼ੇਅਰ ਕਰ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਪੰਦਰਾਂ ਜ਼ੀਰੋ ਪਚਵੰਜਾ ਤੇ ਨੜਿਨਵੇਂ ਅੱਠ ਸੌ ਉਨਾਨਵੇਂ ਚੌਂਤੀ ਸੱਤ ਸੌ ਬੱਤੀ, ਇਹ ਦੋ ਨੰਬਰ ਹੈਗੇ ਆ ਤੇ ਇਹਨਾਂ ਤੇ ਕੰਟੈਕਟ ਵੀ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ। ਤੇ ਸੇਲ ਕਿੰਨੇ ਦਿਨ ਤੱਕ ਰਹੇਗੀ ਜੀ?
ਤੇ ਸੇਲ ਕੁਛ ਇੱਕ ਦਿਨਾਂ ਤੱਕ ਲਾਈ ਅਸੀਂ ਤੇ ਰਿਸਪੌਂਸ ਜੇ ਸਾਨੂੰ ਵਧੀਆ ਮਿਲਦਾ ਹੈ ਤੇ ਅਸੀਂ ਥੋੜਾ ਵਧਾ ਵੀ ਸਕਦੇ ਹਾਂ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੋਸਤੋ, ਤੁਸੀਂ ਖਰੀਦਦਾਰੀ ਕਰਨ ਵਾਸਤੇ ਜਲਦ ਤੋਂ ਜਲਦ ਪਹੁੰਚੋ ਨੰਦਨੀ ਪੰਜਾਬੀ ਜੁੱਤੀ ਸੈਂਟਰ, ਦਸ ਗਿਆਰਾਂ ਨੰਬਰ ਦੇ ਤੀਸਰੇ ਚੌਂਕ ਉੱਪਰ ਹੈ। ਫੋਨ ਨੰਬਰ ਤੁਹਾਨੂੰ ਸਕਰੀਨ ਉੱਪਰ ਦੇ ਦਿਆਂਗੇ ਤੇ ਸ਼ੇਅਰ ਕਰਦੇ ਰਹੇ ਜੇ ਤਾਂ ਕਿ ਜਿਹੜਾ ਰਖੜੀ ਉੱਪਰ ਭੈਣਾਂ ਨੇ ਜਾਣਾ ਹੁੰਦਾ ਹੈ ਭਰਾਵਾਂ ਦੇ ਘਰੇ, ਤੇ ਉਹ ਜਿੰਨੇ ਵੀ ਹੋਣ ਜ਼ਿਆਦਾ ਤੋਂ ਜ਼ਿਆਦਾ ਜੁੱਤੀਆਂ ਇੱਥੋਂ ਲੈ ਕੇ ਜਾ ਸਕਣ ਬਹੁਤ ਘੱਟ ਰੇਟਾਂ ਉੱਪਰ। ਜਿਹੜੇ ਕਿ ਡਿਜ਼ਾਈਨ ਦੇਖੋ, ਤੁਸੀਂ ਸਾਹਮਣੇ ਡਿਜ਼ਾਈਨ ਵੇਖ ਰਹੇ ਹੋ, ਇਸ ਤਰ੍ਹਾਂ ਡਿਜ਼ਾਈਨ ਵੈਸੇ ਤੁਹਾਨੂੰ ਮਿਲਣੇ ਨਹੀਂ ਬਾਜ਼ਾਰ 'ਚ। ਸ਼ਾਨਦਾਰ ਡਿਜ਼ਾਈਨ ਹੈਗੇ ਆ। ਇਹੀ ਡਿਜ਼ਾਈਨ ਜਿਹੜੇ ਤੁਸੀਂ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਵਿੱਚ ਲੈਂਦੇ ਹੋ, ਲੇਕਿਨ ਤੁਹਾਨੂੰ ਬਹੁਤ ਘੱਟ ਰੇਟਾਂ ਉੱਪਰ ਮਿਲਣਗੇ, ਜਿਵੇਂ ਕਿ ਇੱਕ ਪੇਅਰ ਛੇ ਸੌ ਦਾ ਤੇ ਦੋ ਪੇਅਰ ਹਜ਼ਾਰ ਦੇ। ਅੰਦਰ ਜੀ, ਆਹ ਨਵੇਂ ਪ੍ਰੋਡਕਟ ਬਾਰੇ ਸਾਨੂੰ ਜਾਣਕਾਰੀ ਦੇ ਦਿਓ।
ਇਹ ਮਿਊਲਸ ਹੈਗੇ ਆ, ਇਹ ਅੱਜਕੱਲ ਬਹੁਤ ਟ੍ਰੈਂਡਿੰਗ 'ਚ ਹੈਗੇ ਆ ਤੇ ਇਹ ਵੀ ਅਸੀਂ ਸੇਲ 'ਚ ਹੀ ਲਾਏ ਹੋਏ ਆ।
ਠੀਕ ਹੈ, ਇਹ ਸੈਂਡਲ ਟਾਈਪ ਦੇ ਆ ਗਿਆ ਨਾ, ਸਲੀਪਰ ਟਾਈਪ ਦੇ ਜੀ।
ਇਹ ਹਾਂ, ਸੈਂਡਲ ਟਾਈਪ ਦੇ ਹੈਗੇ ਆ, ਇਹ ਬਹੁਤ ਚੱਲਦੇ ਆ ਅੱਜਕੱਲ, ਗਰਲਿਸ਼ ਆਈਟਮ ਹੈਗੀ ਹੈ, ਬਹੁਤ ਵਧੀਆ ਵਿਕਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਆਹ ਵੇਖੋ, ਆਹ ਥ੍ਰੈਡ ਵਰਕ ਪੂਰਾ ਇੱਕਦਮ ਵਧੀਆ ਕੀਤਾ ਹੋਇਆ, ਡਿਜ਼ਾਈਨਰ ਪੀਸ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਹੀਲ ਵਗੈਰਾ ਵੀ ਹੈਗੀ ਇਹਨਾਂ ਦੇ।
ਠੀਕ ਹੈ, ਇਹ ਬ੍ਰਾਈਡਲ ਜਿਵੇਂ ਕਿਸੇ ਨੇ ਲੈਣਾ ਹੋਵੇ ਗੋਲਡਨ ਤੇ ਹੀਲ ਹੈਗੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਵੀ ਅਸੀਂ ਮਤਲਬ ਸੇਲ 'ਚ।
ਠੀਕ ਹੈ ਜੀ।
ਇੱਕ ਇਹ ਪਿਓਰ ਲੈਦਰ 'ਚ ਚੱਪਲ ਹੈਗੀ ਹੈ।
ਪਿਓਰ ਲੈਦਰ ਚ ਬਣੀ।
ਦੋਸਤੋ, ਸਾਡੇ ਨਾਲ ਨੇ ਰੇਖਾ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜੁੱਤੀਆਂ ਦੇ ਡਿਜ਼ਾਈਨ ਕਿਹੜੇ-ਕਿਹੜੇ ਹੈਗੇ ਆ, ਰੇਟ ਕੀ ਹੈਗੇ ਆ ਤੇ ਹੋਰ ਕੁਆਲਿਟੀਆਂ ਕਿਹੜੀਆਂ ਹੈਗੀਆਂ ਤੇ ਕਿਸ ਰੇਟ ਉੱਪਰ ਤੁਹਾਨੂੰ ਮਿਲਣ ਜਾ ਰਹੀਆਂ। ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਹਾਂਜੀ, ਨਮਸਤੇ, ਸਤਿ ਸ੍ਰੀ ਅਕਾਲ। ਦੇਖੋ ਸਰ, ਇਹ ਹੈ ਥ੍ਰੈਡ ਵਰਕ ਦੇ ਵਿੱਚ ਜੁੱਤੀ, ਹੈਂਡਮੇਡ ਜੁੱਤੀ ਹੋਏਗੀ, ਪਿਓਰ ਲੈਦਰ ਦੀ ਹੋਏਗੀ, ਨਾਲੇ ਸਾਰੀ ਵੈਰਾਈਟੀ ਪਿਓਰ ਲੈਦਰ 'ਚ ਹੀ ਅਵੇਲੇਬਲ ਹੈ ਸਾਡੇ ਕੋਲ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਇਹ ਦੇਖੋ, ਇਹ ਵਾਲਾ।